ਕਿਸਾਨਾਂ ਵੱਲੋਂ ਪੁੱਤਾਂ ਵਾਂਗੂ ਪਾਲੀ ਫਸਲ ਦੇ ਹੁਣ ਵਾਢੀ ਦਾ ਸੀਜ਼ਨ ਚੱਲਦਾ ਪਿਆ, ਪਰ ਜਿਹੜੀ ਕੁਦਰਤ ਦੀ ਮਾਰ ਹੈ ਜਾਂ ਜਿਹੜੀ ਲਾਪਰਵਾਹੀ ਕਹਿ ਦਈਏ ਮਹਿਕਮਿਆਂ ਦੀ ਹੈ, ਉਹਦੇ ਕਾਰਨ ਜਿਹੜੀ ਹੈ ਇਹ ਫਸਲ ਨੁਕਸਾਨੀ ਜਾ ਰਹੀ ਹੈ। ਲਗਾਤਾਰ ਅਸੀਂ ਘਟਨਾਵਾਂ ਦੇਖ ਰਹੇ ਹਾਂ, ਅੱਗ ਦੇ ਕਾਰਨ ਜਿਹੜੀ ਹੈ ਫਸਲ ਨੂੰ ਨੁਕਸਾਨ ਹੋ ਰਿਹਾ ਹੈ। ਤਾਜ਼ਾ ਮਾਮਲਾ ਹੁਣ ਦੱਸ ਦਈਏ ਗੁਰਾਇਆ ਦੇ ਲਾਗਲੇ ਪਿੰਡ ਹੈ ਪੱਦੀ ਜਗੀਰ ਤੇ ਨਾਲ ਮਸੰਦਪੁਰ, ਜਿੱਥੇ ਹੁਣ ਇਹ ਅੱਗ ਨੇ ਕਹਿਰ ਬਰਪਾਇਆ ਤੇ ਇਹਦੇ ਵਿੱਚ ਜਿਹੜੀ ਹੈ ਪੁੱਤਾਂ ਵਾਂਗੂ ਪਾਲੀ ਜਿਹੜੀ ਕਿਸਾਨਾਂ ਦੀ ਫਸਲ ਹੈ ਉਹ ਨੁਕਸਾਨੀ ਗਈ ਹੈ, ਨਾੜ ਸੀਗਾ ਉਹ ਨੁਕਸਾਨਿਆ ਗਿਆ ਤੇ ਨਾਲ ਜਿਹੜੀ ਹੈ ਮਸ਼ੀਨਰੀ ਸੀਗੀ ਉਹ ਨੁਕਸਾਨੀ ਗਈ ਹੈ। ਸਾਡੇ ਨਾਲ ਕਿਸਾਨ ਵੀਰ ਮੌਜੂਦ ਹੈ, ਗੱਲਬਾਤ ਵੀ ਕਰ ਲੈਂਦੇ ਇਹਨਾਂ ਨਾਲ। ਜਥੇਦਾਰ ਜੀ, ਨੁਕਸਾਨ ਦੇਖਿਆ ਜੀ, ਕਾਫੀ ਅੱਗ ਚੱਲਦੀ ਪਈ ਹੈ, ਫਾਇਰ ਬ੍ਰਿਗੇਡ ਦੀ ਗੱਡੀਆਂ ਵੀ ਹੁਣ ਪਹੁੰਚੀਆਂ ਜਦੋਂ ਕਾਬੂ ਪਾ ਲਿਆ ਹੈ ਤੇ ਅਸੀਂ ਦੇਖਦੇ ਹਾਂ ਕਿ ਕਿਸਾਨ ਆਪ ਇਹ ਨੌਜਵਾਨ ਜਿਹੜੇ ਹੈ ਛਿਟੀਆਂ ਨਾਲ ਆ ਜਾਂ ਟਰੈਕਟਰ ਟਰਾਲੀਆਂ ਦੇ ਨਾਲ ਜਿਹੜਾ ਇਹ ਅੱਗ ਦੇ ਕਾਬੂ ਪਾਉਣ ਦੀ ਕੋਸ਼ਿਸ਼ ਕਰ ਰਹੇ ਆ। ਲੱਗੀ ਕਿੱਦਾਂ ਅੱਗ ਹੈ ਤੇ ਕਿੰਨਾ ਕੁ ਨੁਕਸਾਨ ਹੈ?
ਨੁਕਸਾਨ ਤਾਂ ਜੀ ਕਾਫੀ ਹੋ ਗਿਆ। ਕਾਫੀ ਕਣਕ ਖੜੀ ਸੀ ਹਲੇ ਵੱਢਣ ਵਾਲੀ, ਕੁਛ ਵੱਢੀ ਵੀ ਪਈ ਸੀਗੀ ਤੇ ਮਸ਼ੀਨ ਮੇਰੀ ਉਹ ਚੱਲਦੀ ਸੀ ਇੱਥੇ, ਤੇ ਇੱਥੇ ਚੌਵੀ ਘੰਟੇ ਲਾਈਟ ਵੀ ਜਾਂਦੀ ਤੇ ਵਿੱਚੇ ਅੱਠ ਘੰਟੇ ਦੀ ਤਾਰਾਂ ਜਿਹਨੇ ਵਿੱਚੇ ਚੌਵੀ ਘੰਟੇ ਦੇ ਜਨਾ। ਪਿਛਲੇ ਸਾਲ ਵੀ ਇੱਥੋਂ ਅੱਗ ਲੱਗੀ ਸੀ, ਇਸੇ ਸੋਚ ਲਓ ਕਿ ਉੱਥੋਂ ਲੱਗੀ ਆ ਲੱਗ ਕੇ। ਤਾਂ ਹੁਣ ਅਸੀਂ ਸਾਰੇ ਆਲੇ ਦੁਆਲੇ ਅਨਾਊਂਸਮੈਂਟਾਂ ਪਿੰਡਾਂ 'ਚ ਕਰਾਈਆਂ, ਟਰੈਕਟਰ ਆ ਗਏ ਸਾਰੇ, ਪੰਪ ਸਾਡੇ ਪਾਣੀ ਵਾਲੇ ਆ ਗਏ, ਤਾਂ ਵੀ ਕਾਫੀ ਨੁਕਸਾਨ ਹੋਣ ਦੇ ਬਾਵਜੂਦ ਫੇਰ ਜਾ ਕੇ ਇਹ ਅੱਗ ਕੰਟਰੋਲ ਹੋਈ ਆ। ਇੱਥੇ ਰੇੜਾ ਖੜਾ ਸੀ ਸਾਹਮਣੇ, ਤੁਸੀਂ ਦੇਖਿਆ ਹੀ ਆ, ਉਹ ਰੇੜਾ ਵੀ ਵਿੱਚੇ ਲੂ ਹੋ ਗਿਆ। ਮਸ਼ੀਨ ਵਿੱਚੋਂ ਭਜਾ ਕੇ ਕੱਢੀ ਅਸੀਂ, ਉਹਦਾ ਮਸ਼ੀਨ ਦਾ ਬਚਾਅ ਹੋ ਗਿਆ। ਰੈਮ ਰੂਮ ਉਹਦੇ ਵਿੰਗੇ ਹੋ ਗਏ, ਦੌੜੀ ਜਾਂਦੀ ਦੇ, ਪਰ ਫੇਰ ਵੀ ਆਹ ਬਚਾਅ ਹੋ ਗਿਆ ਜੀ। ਇਸ ਕਰਕੇ ਅਸੀਂ ਤਾਂ ਗੌਰਮੈਂਟ ਨੂੰ ਕਹਿੰਦੇ ਆ ਵੀ ਸਾਨੂੰ ਮੁਆਵਜ਼ਾ ਇਹਨਾਂ ਦਾ ਮਿਲਣਾ ਚਾਹੀਦਾ ਕਿ ਸਾਡੇ ਰੇੜੇ ਦਾ ਵੀ ਕੰਪੈਨ ਦਾ ਨੁਕਸਾਨ ਹੈ, ਉਹਦਾ ਵੀ ਮੁਆਵਜ਼ਾ ਮਿਲਣਾ ਚਾਹੀਦਾ। ਇਹੀ ਅਸੀਂ ਤਾਂ ਅੱਗੋਂ ਬੇਨਤੀ ਕਰਦੇ ਹਾਂ ਕਿ ਜ਼ਰੂਰ ਬਿਜਲੀ ਮਹਿਕਮੇ ਨੂੰ ਬੇਨਤੀ ਕਰਦੇ ਹਾਂ, ਭਾਈ ਜਿਹੜੀਆਂ ਤਾਰਾਂ ਆ ਤੁਸੀਂ ਇਹਨਾਂ ਨੂੰ ਜ਼ਰੂਰ ਤੁਸੀਂ ਇਹਨਾਂ ਨੂੰ ਸਿੱਧੀਆਂ ਕਰੋ, ਉੱਚੀਆਂ ਕਰੋ। ਇੱਕ ਦੂਜੇ 'ਤੇ ਤਾਰਾਂ ਵੱਜਦੀਆਂ ਤਾਂ ਤਾਰਾਂ ਦਾ ਨੁਕਸਾਨ ਬਿਜਲੀ ਨਾਲ ਥਾਂ ਥਾਂ ਇਹੀ ਨੁਕਸਾਨ ਹੁੰਦਾ। ਜਦੋਂ ਵੀ ਸਰਕਟ ਇਹ ਬਿਜਲੀ ਤੋਂ ਅੱਗ ਪੈਂਦੀ, ਹੋਰ ਕਿਤੇ ਵਿੱਚ ਖੇਤਾਂ 'ਚ ਅੱਗ ਥੋੜ੍ਹਾ ਕਿਤੇ ਰੱਖੀ ਜਿਹੜੀ ਵੀ ਅੱਗ ਪੈਂਦੀ ਆ। ਇਹ ਮਹਿਕਮੇ ਨੂੰ ਇਹ ਬੇਨਤੀ ਕਰਦੇ ਆ ਭਾਈ ਆਪਣੀਆਂ ਤਾਰਾਂ ਠੀਕ ਕਰੋ, ਸਪਲਾਈ ਦਾ ਕੰਟਰੋਲ ਕਰੋ, ਤਾਂ ਜੋ ਕਿ ਚੌਵੀ ਘੰਟੇ ਵੀ ਚੱਲਦੀ ਹੈ ਤਾਂ ਵੀ ਉੱਥੋਂ ਬੰਦ ਕਰ ਦਿਓ।
ਤੇ ਹੁਣ ਜਿਸ ਤਰ੍ਹਾਂ ਇਹ ਸਪਲਾਈ ਚੱਲਦੀ ਪਈ ਸੀ ਇੱਥੇ ਬਿਜਲੀ ਦੀ?
ਸਪਲਾਈ ਚੌਵੀ ਘੰਟੇ ਵਾਲੀ ਵੀ ਚੱਲਦੀ ਸੀ, ਦੂਜੀ ਬੰਦ ਸੀ, ਮੋਟਰ ਵਾਲੀ ਬੰਦ ਸੀ। ਉਹ ਚੌਵੀ ਘੰਟੇ ਵਾਲੀ ਵੀ ਤਾਰਾਂ ਵਿੱਚੋਂ ਜਾਂਦੀਆਂ ਜੀ।
ਜਿਹੜੀ ਆ ਮਸ਼ੀਨਰੀ ਅਸੀਂ ਦੇਖਦੇ ਪਏ ਕੰਪੈਨ ਦੇ ਪਿੱਛੇ ਅ, ਸਾਨੂੰ ਨਜ਼ਰ ਆ ਰਹੇ ਟਾਇਰ ਲੂ ਹੋਏ ਆ, ਇਹ ਮਸ਼ੀਨ ਚੱਲਦੀ ਪਈ ਸੀ, ਇਹ ਕਟਰ ਇੱਥੇ ਬ- ਅ, ਇੱਥੇ ਖੜਾ ਸੀ?
ਇਹ ਇੱਥੇ ਮਸ਼ੀਨ ਚੱਲਦੀ ਸੀ, ਕਟਰ ਦੇ ਉੱਪਰ ਟਰਾਲਾ ਲਾ ਕੇ ਮਸ਼ੀਨ ਦੇ ਅੱਗੇ ਪਾਇਆ ਹੋਇਆ ਸੀਗਾ ਤੇ ਮਸ਼ੀਨ ਦਾ ਟਰਾਲਾ ਖੜਾ ਸੀ। ਉਹ ਫਿਰ ਆ ਮਸ਼ੀਨ ਕੱਢੀ, ਮੋਹਰੇ ਆ ਕੇ ਟਰੈਕਟਰ ਭਜਾਉਣ ਲੱਗਾ, ਟਰਾਲਾ ਕਿਸੇ ਨੇ ਇੱਥੋਂ ਕੱਢਿਆ ਨਹੀਂ, ਅੱਗ ਤੇ ਕੰਟਰੋਲ ਪਾਉਣ ਲੱਗਾ, ਟਰਾਲੇ ਟਾਇਰ ਵੀ ਲੂ ਹੋ ਗਏ, ਰੈਮ ਲੂ ਹੋ ਗਿਆ, ਕਾਫੀ ਸਾਡਾ ਡੇਢ ਦੋ ਲੱਖ ਦਾ ਨੁਕਸਾਨ ਹੋ ਗਿਆ ਜੀ।
ਤੇ ਇਹ ਕਿੰਨੇ ਕੁ ਖੱਤਿਆਂ ਨੂੰ ਅੱਗ ਪਈ ਹੈ? ਖੜੀ ਫਸਲ ਕਿੰਨੇ ਕੁ ਸੀ, ਨਾੜ ਕਿੰਨਾ ਕੁ ਸੀ?
ਖੜੀ ਘੱਟੋ ਘੱਟ ਵੀ ਪੱਚੀ ਤੀਹ ਖੇਤ ਇੱਥੋਂ ਕਣਕ ਦੇ ਲੂਹ ਹੋ ਗਿਆ ਤਕਰੀਬਨ, ਬਾਕੀ ਨਾੜ ਲੂਹ ਹੈਗੇ।
ਨਾੜ ਕਾਫੀ ਲੋ ਹੈ, ਕਣਕ ਵੀ ਜ਼ਿਆਦਾ ਹਲੇ ਵੱਢਣ ਵਾਲੀ ਸੀ, ਉਹਦੇ ਕਰਕੇ ਲੋ ਹੋ ਗਈ ਜੀ।
ਚਲੋ, ਨੌਜਵਾਨ ਵੀ ਇੱਥੇ ਮੌਜੂਦ ਹੈ ਜਿਨ੍ਹਾਂ ਨੇ ਇਹ ਅੱਗ ਤੇ ਨਾਲ ਸਾਡੇ ਅ, ਬਜ਼ੁਰਗ ਜਿਹੜੇ ਟਰੈਕਟਰ ਟਰਾਲੀਆਂ ਟਰੈਕਟਰਾਂ ਤੇ ਦੇਖਿਆ ਕਿ ਆਪ ਇਹ ਅੱਗ ਤੇ ਕਾਬੂ ਪਾਇਆ। ਰਮਨ, ਅਸੀਂ ਦੇਖਦੇ ਪਏ ਹਾਂ ਨੁਕਸਾਨ ਕਾਫੀ ਜ਼ਿਆਦਾ ਹੋਇਆ, ਅਣਗਹਿਲੀ ਕਿਹਦੀ ਇਹਦੇ ਵਿੱਚ ਦੇਖਦੇ ਹਾਂ?
ਅਣਗਹਿਲੀ ਭਾਜੀ ਇਹਦਾ ਬਿਜਲੀ ਬੋਰਡ ਦੀ ਆਪਾਂ ਕਹਿ ਸਕਦੇ ਹਾਂ, ਤਾਰਾਂ ਤੋਂ ਅੱਗ ਲੱਗੀ ਹੈ ਇੱਥੋਂ ਖੰਭੇ ਤੋਂ।
ਹੂੰ
ਉਹ ਜਿਹੜਾ ਸਾਡਾ ਟੀ ਆਫ ਆ ਭਾਜੀ, ਇਹਦੀ ਪ੍ਰੋਪਰ ਰਿਪੇਅਰ ਕਦੇ ਵੀ ਨਹੀਂ ਕਰਦੇ।
ਹੂੰ ਹੂੰ ਮੰਗ ਕਰਦੇ ਰਹੇ ਤੁਸੀਂ?
ਇਹ ਟੀ ਆਫ ਦੀ ਮਤਲਬ ਜਿੰਨੀ ਵਾਰ ਮਰਜ਼ੀ ਮੰਗ ਕਰ ਲਓ, ਜਦੋਂ ਵੀ ਕੋਈ ਅੱਗ ਲੱਗਦੀ ਇਸੇ ਟੀ ਆਫ ਤੋਂ ਅੱਗ ਲੱਗਦੀ ਆ। ਨਾਲੇ ਮੇਨ ਟੀ ਆਫ ਆ ਇਹ, ਜਿਹੜੀ ਅੱਗੇ ਨੂੰ ਵੀ ਬੱਤੀ ਜਿਹੜੀ ਜਾਂਦੀ ਆ ਗਹੌਰ ਸਾਈਡ ਨੂੰ ਵੀ, ਉਹ ਵੀ ਇੱਥੋਂ ਹੀ ਜਾਂਦੀ ਆ।
ਹੂੰ
ਜਿਹੜੀ ਪਿੰਡ ਪੱਦੀ ਨੂੰ ਲਾਈਟ ਆਉਂਦੀ, ਉਹ ਵੀ ਇਸੇ ਟੀ ਆਫ ਤੋਂ ਆਉਂਦੀ ਆ।
ਹੂੰ
ਪਰ ਇਹ ਟੀ ਆਫ ਦੀ ਕਦੇ ਵੀ ਮਤਲਬ ਪ੍ਰੋਪਰ ਰਿਪੇਅਰ ਨਹੀਂ ਕਰਦੇ। ਤੁਸੀਂ ਉਹਦੀ ਹਾਲਤ ਵੀ ਦੇਖ ਸਕਦੇ ਆ ਜਾ ਕੇ ਵੀ ਉਹਦੀ ਹਾਲਤ ਕੀ ਆ।
ਹਾਂ, ਤਾਰਾਂ ਕਾਫੀ ਨੀਵੀਆਂ। ਹਾਂ।
ਤੇ ਮਤਲਬ ਸਾਨੂੰ ਮਤਲਬ ਕਿੰਨੇ ਸਾਲ ਹੋ ਗਏ ਇਹਨੂੰ ਟੀ ਆਫ ਨੂੰ ਇੱਦਾਂ ਦੇਖਦੇ, ਇਹਦੀ ਪ੍ਰੋਪਰ ਰਿਪੇਅਰ ਨਹੀਂ ਕਰਦੇ ਹੈਗੇ। ਤੇ ਉੱਥੋਂ ਹੀ ਅੱਜ ਵੀ ਅੱਗ ਜਿਹੜੀ ਲੱਗੀ ਉੱਥੋਂ ਹੀ ਲੱਗੀ ਆ।
ਹੂੰ ਇਹ ਮਤਲਬ ਜਿਹੜੀ ਇਹ ਅ, ਕਿਸਾਨਾਂ ਦਾ ਨੁਕਸਾਨ ਹੋਇਆ, ਸਿੱਧੇ ਸਿੱਧੀ ਜ਼ਿੰਮੇਵਾਰੀ ਅ, ਬਿਜਲੀ ਡਿਪਾਰਟਮੈਂਟ ਦੀ ਹੈ।
ਬਿਲਕੁਲ ਬਿਲਕੁਲ ਬਿਜਲੀ ਡਿਪਾਰਟਮੈਂਟ ਦੀ ਆ ਜੀ। ਜਦ ਅੱਗੇ ਨੁਕਸਾਨ ਬਹੁਤ ਆ ਜੀ, ਸਾਰਾ ਲਾਉਣ ਵੀ ਖੜਾ ਸੀ ਆ, ਕਣਕ ਵੀ ਤੁਸੀਂ ਤੁਹਾਡੀ ਦੇਖਦੇ ਹੀ ਆ ਵੀ ਬਹੁਤ ਜਿਹੜੇ ਕਣਕ ਦੇ ਖੇਤ ਵੀ ਬਹੁਤ ਨੁਕਸਾਨੇ ਗਏ ਆ।
ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋਇਆ ਰਮਨ? ਕਣਕ ਵੀ ਕਾਫੀ ਲੂ ਹੋਏ ਹੂੰ
ਕੰਬਾਈਨ ਵੀ ਅੱਗੇ ਚੱਲਦੀ ਸੀ, ਉਹ ਵੀ ਉਹਨਾਂ ਨੇ ਭਜਾ ਕੇ ਕੰਬਾਈਨ ਕੱਢੀ ਆ, ਉਹਦਾ ਟਰਾਲਾ ਜਿਹੜਾ ਲੂਹ ਹੋ ਗਿਆ ਵਿੱਚ ਹੀ।
ਹੂੰ
ਤੇ ਕਣਕ ਦਾ ਵੀ ਬਹੁਤ ਨੁਕਸਾਨ ਆ ਤੇ ਨਾੜ ਦਾ ਵੀ ਬਹੁਤ ਨੁਕਸਾਨ ਹੈ ਭਾਜੀ।
ਅੱਛਾ, ਇਹ ਟਰੈਕਟਰ ਦੇਖਦੇ ਪਏ ਆ, ਤੁਹਾਡੇ ਪਿੰਡ ਦੇ ਆ ਜਾਂ ਆਲੇ ਦੁਆਲੇ ਪਿੰਡ ਦੇ ਅਨਾਉਂਸਮੈਂਟਾਂ ਕਰਾਈਆਂ, ਉਸ ਤੋਂ ਬਾਅਦ ਜਿਹੜੇ ਟਰੈਕਟਰਾਂ ਨਾਲ ਇਹ ਕਾਬੂ ਪਾਇਆ?
ਨਹੀਂ, ਟਰੈਕਟਰ ਭਾਜੀ ਸਾਰੇ ਏਰੀਏ ਦੇ ਟਰੈਕਟਰ ਆ, ਸਾਰੇ ਜਿਹੜੇ ਆਲੇ ਦੁਆਲੇ ਦੇ ਪਿੰਡਾਂ ਦੇ, ਗੁੜਿਆਂ ਦੇ, ਬੜਾ ਪਿੰਡ, ਮਸੰਦਪੁਰ, ਮਾਲਾ, ਜਿਹਨੂੰ ਜਿਹਨੂੰ ਵੀ ਪਤਾ ਲੱਗਦਾ ਸਾਰੇ ਆਪੋ ਆਪਣਾ ਟਰੈਕਟਰ, ਪਾਣੀ ਵਾਲੇ ਟੈਂਕਰ, ਜੋ ਵੀ ਜਿਹਦੇ ਹੱਥ ਆਉਂਦਾ ਸਾਰੇ ਇੱਥੇ ਲੈ ਕੇ ਪਹੁੰਚੇ ਆ।
ਹੂੰ, ਗੱਡੀਆਂ ਫਾਇਰ ਬ੍ਰਿਗੇਡ ਦੀ ਗੱਡੀਆਂ?
ਗੱਡੀ ਤਾਂ ਸਾਰੀ ਅੱਗ ਜਦੋਂ ਕਾਬੂ ਪਾ ਲਿਆ ਉਦੋਂ ਪਹੁੰਚੀ ਆ, ਤੁਸੀਂ ਦੇਖਦੇ ਹੀ ਹੋਣੇ ਪਹੁੰਚੀ ਆ ਜੀ।
ਹੂੰ ਉਹ ਗੱਡੀ ਆਈ ਵੀ ਇੱਕ ਹੈ, ਜੇ ਹਿਸਾਬ ਨਾਲ ਅੱਗ ਲੱਗੀ ਹੈ ਤਾਂ ਇੱਥੇ ਤੱਕ।
ਉਹ ਵੀ ਸੜਕਾਂ ਤੇ ਭਜਾਉਂਦੇ ਰਹਿੰਦੇ, ਉਹਦਾ ਫਾਇਦਾ ਥੋੜ੍ਹੀ, ਖੱਤੇ ਤਾਂ ਹੁਣ ਵਾੜੀ ਆ।
ਹੂੰ
ਜਦੋਂ ਸਾਰੀ ਅੱਗ ਤੇ ਕਾਬੂ ਪਾ ਲਿਆ ਉਦੋਂ ਖੱਤੇ ਵਿੱਚ ਲੈ ਕੇ ਆਏ।
ਅੱਛਾ, ਸੈਟੇਲਾਈਟ ਬੜੇ ਚੱਲ ਚੱਲੇ ਸੀਗੇ ਪਿਛਲੇ ਦਿਨਾਂ ਦੇ ਵਿੱਚ, ਜਦੋਂ ਨਾੜ ਨੂੰ ਅੱਗ ਲਾਉਂਦੇ ਸੀ ਜਾਂ ਝੋਨੇ ਦੇ ਜਿਹੜੇ ਸੀਗੇ ਰਹਿੰਦ ਖੂੰਹਦ ਨੂੰ ਅੱਗ ਲਾਉਂਦੇ ਸੀਗੇ, ਇਹ ਹੁਣ ਸੈਟੇਲਾਈਟ ਕੰਮ ਕਰਦਾ?
ਨਹੀਂ, ਉਹ ਗਰਮੀ ਆ ਗਈ ਨਾ ਭਾਜੀ, ਉਹ ਰੈਸਟ ਦਿੱਤੇ ਹੋ ਨਾ ਮੂਹਰੇ ਸਿਆਲਾਂ 'ਚ ਕੰਮ ਕਰਨਗੇ ਉਹ।
ਹੂੰ
ਹੁਣ ਗਰਮੀ ਦੇ ਵਿੱਚ ਉਹ ਰੈਸਟ ਦੇ ਮੋਡ ਤੇ ਹੋ ਜਾਂਦੇ ਨਾ ਉਹ।
ਹੂੰ
ਜਦੋਂ ਅਸੀਂ ਝੋਨੇ ਦੀ ਪਰਾਲੀ ਨੂੰ ਅੱਗ ਲਾਉਂਦੇ ਆ, ਉਹ ਤਾਂ ਇੱਕ ਮਿੰਟ ਦੇ ਵਿੱਚ ਆ ਖੜ ਜਾਂਦੇ ਆ।
ਨਾ, ਉਦੋਂ ਗੱਡੀਆਂ ਵੀ ਬਹੁਤ ਆਉਂਦੀਆਂ ਸੀ।
ਜੁਰਮਾਨੇ ਵੀ ਪੱਚੀ ਪੱਚੀ ਤੀਹ ਤੀਹ ਹਜ਼ਾਰ ਖੜੀਆਂ ਕਰਦੇ ਆ ਗੱਡੀਆਂ ਵੀ।
ਹੂੰ
ਹੁਣ ਤੁਸੀਂ ਪ੍ਰਸ਼ਾਸਨ ਦੀ ਗੱਡੀ ਵੀ ਉਹ ਦੇਖ ਲਓ ਪਰਲੇ ਪਾਸੇ ਖੜੀ ਆ, ਉਹ ਵੀ ਹੁਣ ਆਈ ਆ ਜਾ ਕੇ, ਠੀਕ ਹੈ।
ਹੂੰ
ਉਦੋਂ ਉਹ ਸੈਟਲਾਈਟਾਂ ਕੰਮ ਕਰਦੀਆਂ ਸਿਆਲਾਂ ਦੇ ਵਿੱਚ, ਠੰਡ ਦੇ ਵਿੱਚ, ਗਰਮੀਆਂ ਦੇ ਵਿੱਚ ਨਹੀਂ ਉਹ ਕੰਮ ਕਰਦੀਆਂ।
ਹੂੰ ਹੂੰ
ਗਰਮੀਆਂ ਦੇ ਵਿੱਚ ਤਾਂ ਦੇਖ ਲਓ ਵੀ ਕਿਸਾਨ ਜਿਹੜੇ ਆਪ ਹੀ ਆ, ਆਪਣੇ ਆਪ ਹੀ ਕੰਮ ਕਰਦੇ ਆ ਤੇ ਆਪ ਹੀ ਇਹ ਸਾਨੂੰ ਆਪਣੀ ਫਸਲ ਦੀ ਆਪ ਹੀ ਜ਼ਿੰਮੇਵਾਰੀ ਰੱਖਣੀ ਪੈਂਦੀ ਆ, ਆਪ ਹੀ ਕਾਬੂ ਪਾਉਣਾ ਪੈਂਦਾ ਸਾਰੇ ਪਾਸੇ।
ਹੂੰ ਅੱਛਾ, ਅਹ ਸਾਡੇ ਨਾਲ ਜਥੇਦਾਰ ਜੀ, ਨਹੀਂ ਦੇਖੋ, ਅਸੀਂ ਦੇਖਿਆ ਇਹ ਕੰਮ ਜਿਹੜਾ ਆ ਹੁਣ, ਕਿਉਂਕਿ ਅਸੀਂ ਉਦੋਂ ਗੱਡੀਆਂ ਦੇਖਦੇ ਹਾਂ ਕਿ ਜਦੋਂ ਨਾੜ ਨੂੰ ਅੱਗ ਲੱਗਦੀ ਸੀਗੀ ਤੇ ਫਟਾਫਟ ਪ੍ਰਸ਼ਾਸਨ ਅਮਲਾ ਜਿਹੜਾ ਹੈ ਸਾਰਾ ਦਾ ਸਾਰਾ ਜਿਹੜਾ ਖੱਤਿਆਂ ਦੇ ਵਿੱਚ ਤੁਹਾਡੇ ਅਸੀਂ ਘੁੰਮਦਾ ਵੀ ਦੇਖਿਆ ਆ, ਅਸੀਂ ਕਵਰ ਵੀ ਉਹ ਕੀਤਾ ਹੈ। ਪਰ ਹੁਣ ਜਦੋਂ ਆ ਅਸੀਂ ਫੋਨ ਕੀਤੇ ਆ ਤੇ ਇੱਕ ਗੱਡੀ ਇੱਥੇ ਹੁਣ ਪਹੁੰਚੀ ਹੈ, ਜਦੋਂ ਤੁਸੀਂ ਆਪ ਇਹ ਟਰੈਕਟਰਾਂ ਨਾਲ ਹਾਲਾਂ ਨਾਲ ਜਿਹੜਾ ਇਹ ਅੱਗ ਤੇ ਕਾਬੂ ਪਾ ਲਿਆ।
ਜਿੰਨੇ ਟਰੈਕਟਰ ਸੀ ਜਾਂ ਹਲਾਂ ਨਾ ਪਾਇਆ ਸਾਰਿਆਂ ਕਾਬੂ, ਜਾਂ ਮਸ਼- ਆਏ ਮੁੰਡੇ ਲੈ ਕੇ ਟੈਂਕੀਆਂ ਲੈ ਕੇ ਪਾਣੀ ਬੁਝਾਇਆ। ਜਿਹੜੀ ਫਾਇਰ ਬ੍ਰਿਗੇਡ ਇਹਨਾਂ ਦੀ ਗੱਡੀ ਆ ਉਹ ਆਈ ਨਹੀਂ, ਉਹ ਜਦੋਂ ਸਾਰੀ ਬੁਝ ਗਿਆ ਫੇਰ ਆਈ ਆ। ਪਰ ਜੋ ਵੀ ਅਸੀਂ ਕੰਪਲੇਂਟ ਮੈਂ ਪਰਸੋਂ ਵੀ ਕਰ ਹਟਿਆ ਇਹਨਾਂ ਨੂੰ, ਟੀ ਪੁਆਇੰਟ ਮੇਰੇ ਖੱਤੇ ਦੇ ਵਿੱਚ ਆ, ਉਹਦੇ ਵਿੱਚ ਮੇਰੇ ਕੋਲ ਵੀਡੀਓ ਵੀ ਹੈਗੀ ਆ ਕਿ ਉਹ ਰਾਤ ਨੂੰ ਇੱਕ ਬਲਬ ਪੂਰੀ ਜਗਦਾ ਆ। ਮੈਂ ਉਹਨਾਂ ਨੂੰ ਕਿਹਾ ਸੀ ਉਹ ਠੀਕ ਕਰੋ, ਭਾਲ ਕੋ ਮੇਰੀ ਕਣਕ ਥੱਲੇ ਆ, ਕਣਕ ਵੱਢੀ ਹੋਈ ਆ, ਪਰ ਨੁਕਸਾਨ ਹੋਇਆ ਤਾਂ ਬਿਜਲੀ ਵਾਲਾ ਜ਼ਿੰਮੇਵਾਰ ਹੋਊਗਾ, ਮੈਂ ਇਸ ਨਹੀਂ ਹੋਣਾ ਇੱਥੇ। ਇਹਨਾਂ ਨੂੰ ਬਹੁਤ ਕਹਿ ਚੁੱਕੇ ਆ ਪਰ ਨਹੀਂ ਕੰਮ ਨਹੀਂ ਕਰਦੇ ਸਹੀ ਸਾਰੇ। ਜੋ ਤਾਰਾਂ ਸਾਰੀਆਂ ਜਿੰਨੀਆਂ ਵੀ ਢਿੱਲੀਆਂ ਹੋ ਚੁੱਕੀਆਂ ਆ, ਪਰ ਅੱਠ ਘੰਟੇ ਬੱਤੀ ਸਾਡੇ ਤਾਂ ਆਈ ਨੂੰ ਵੀ ਮੈਨੂੰ ਮੈਂ ਦਸ ਦਿਨ ਹੋ ਗਿਆ ਖੂਤੇ ਪਿੱਛੋਂ ਟੀ ਆਫ ਬੰਦ ਕਰ ਦਿੰਦੇ ਆ। ਜਾਂ ਤਾਂ ਸਾਰਾ ਕਰਤਾ ਹੋਣਾ ਚਾਹੀਦਾ। ਜੋ ਵੀ ਆ ਇਹ ਪ੍ਰਸ਼ਾਸਨ ਜ਼ਿੰਮੇਵਾਰ ਵਾ ਸਾਰੀ ਅੱਗ ਦੀ ਘਟਨਾ ਦਾ, ਉਹ ਜ਼ਿੰਮੇਵਾਰ ਆ ਔਰ ਬਿਜਲੀ ਡਿਪਾਰਟਮੈਂਟ ਉਹ ਜ਼ਿੰਮੇਵਾਰ ਵਾ।
ਡਿਪਾਰਟਮੈਂਟ, ਬਿਜਲੀ ਡਿਪਾਰਟਮੈਂਟ।
ਜੋ ਵੀ
ਅੱਛਾ ਜਥੇਦਾਰ, ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋ ਗਿਆ ਇਹ?
ਨੁਕਸਾਨ ਤਾਂ ਹੁਣ ਤੁਸੀਂ ਦੇਖੋ ਵੀ ਕਿੰਨੇ ਖੱਤੇ ਲੂਹ ਹੋਏ ਆ। ਜੇ ਹੁਣ ਬਾਈ ਬਾਈ ਕੁਆਂਟਲ ਐਤਕੀ ਔਸਤ ਤੋਂ ਉੱਤੇ ਆ ਰਹੇ ਆ, ਜੇ ਪੰਜ ਖੱਤੇ ਵੀ ਆ ਤਾਂ ਦੇ ਲਓ ਸੌ ਕੁਆਂਟਲ ਦੇ ਉੱਤੇ ਮਾਲ ਲੂਹ ਹੋਇਆ, ਉਹਦਾ ਹਰਜਾਨਾ ਕੌਣ ਜ਼ਿਮੀਂਦਾਰ ਝੱਲਣਾ ਪੈਂਦਾ।
ਹੂੰ ਖੜੀ ਫਸਲ ਵੀ ਸੀਗੀ।
ਸਰਕਾਰ ਤਾਂ ਕੁਛ ਨਹੀਂ ਦੇਣਾ ਪੱਲੇ, ਸਭ ਕੁਛ ਨਹੀਂ ਦੇ ਰਹੀ ਹੈਗੇ ਪੱਲੇ ਬਸ। ਹਾਂ, ਮੰਗ ਸਰਕਾਰ ਤੋਂ ਮੰਗ ਇਹੀ ਕਰਦੇ ਵੀ ਸਾਨੂੰ ਇਹਨਾਂ ਨੂੰ ਮੁਲਾਜ਼ਾ ਦਿੱਤਾ ਜਾਵੇ, ਜੋ ਵੀ ਪੈਸਾ ਹੱਕ ਬਣਦਾ ਇਹਨਾਂ ਨੂੰ ਦਿੱਤਾ ਜਾਣਾ ਚਾਹੀਦਾ ਆ।
ਮੰਗ ਕਰਦੇ ਆ ਕੋਈ ਸਰਕਾਰਾਂ ਤੋਂ?
ਗਰੀਬ ਬੰਦੇ ਆ ਕਈ ਤਾਂ, ਖੱਤੇ ਵਾਲਾ ਵੀ ਇੱਕ ਹੈਗਾ ਵਿੱਚ ਜਿਹੜਾ ਉਹ ਕੀ ਕਿੱਥੋਂ ਖਾਊਗਾ ਮੁੜ ਕੇ। ਆਹ ਗੱਲ
ਹੂੰ ਅੱਛਾ, ਇਹ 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 ਆਪਣੀ ਫਸਲ ਹੈ, ਕਈਆਂ ਨੇ ਹਾਲੇ ਤੇ ਜ਼ਮੀਨ ਲਈ ਹੁੰਦੀ ਹੈ, ਕਿ ਹਾਲੇ ਵਾਲੇ ਵੀ ਹੈਗੇ ਵਿੱਚ?
ਨਹੀਂ, ਇੱਥੇ ਹਾਲੇ ਵਾਲੇ ਬੰਦੇ ਜ਼ਿਆਦਾ ਆ, ਆਪਣੀ ਜ਼ਮੀਨ ਵਾਲੇ ਘੱਟ ਸੀ। ਆਪਣੀ ਜ਼ਮੀਨ ਥੋੜ੍ਹੀ ਆ ਤੇ ਹਾਲੇ ਵਾਲੇ ਬੰਦੇ ਜ਼ਿਆਦਾ ਆ ਇੱਥੇ। ਜਿਹਨੇ ਹਾਲਾ ਦਿੱਤਾ ਹੈ ਜ਼ਿਆਦਾ, ਉਹ ਬੰਦੇ ਜ਼ਿਆਦਾ ਆ।
ਤੁਹਾਡੇ ਵੀ ਖੱਤੇ ਸੀਗੇ ਵਿੱਚ?
ਨਹੀਂ, ਮੇਰੇ ਖੱਤੇ ਨੇ, ਮੈਂ ਉਧਰੋਂ ਦੂਏ ਪਿੰਡ ਦੂਏ ਪਾਸੇ ਉੱਥੋਂ ਆਏ ਹਾਂ, ਇੱਥੇ ਨੂੰ ਆਏ ਆ।
ਮਤਲਬ ਇੱਕ ਕਿਸਾਨੀ ਦਾ ਦਰਦ ਤੇ ਜਿਹੜੇ ਭਾਈਚਾਰੇ ਦਾ ਦਰਦ ਦੇ ਕੇ ਤੁਸੀਂ ਆਪਣੇ ਟਰੈਕਟਰ ਟਰਾਲੀਆਂ ਲੈ ਕੇ।
ਕਿਸਾਨੀ ਕਿਸਾਨੀ ਅਦਾਰੇ ਕਰਕੇ ਭਾਰੀ ਜਾਇਜ਼ ਕਰਕੇ ਸਾਂਝ ਕਰਕੇ ਟਰੈਕਟਰ ਲੈ ਕੇ ਤਾਂ ਆਈਦਾ, ਕਿਉਂ ਸਾਨੂੰ ਵੀ ਲੋੜ ਆ ਭਲਕੇ ਉਹਨਾਂ ਨੂੰ ਵੀ ਲੋੜ ਪੈਂਦੀ ਆ। ਆਪਾਂ ਉਹਨਾਂ ਕਰਾਂਗੇ ਤਾਂ ਆਪਣਾ ਨਾਲ।